ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪ ਸਭ ਦਾ ਸਾਡੇ YouTube channel ਤੇ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਦੁਨੀਆ ਦੀਆਂ ਸਭ ਤੋਂ ਪੁਰਾਣੀਆਂ ਸੱਭਿਅਤਾਵਾਂ ਦੇ ਵਿੱਚੋਂ ਇੱਕ ਸੱਭਿਅਤਾ ਹੈ ਮਿਸਰ ਦੀ ਸੱਭਿਅਤਾ, ਜੋ ਲਗਭਗ 3100 ਈਸਾ ਪੂਰਬ ਤੋਂ 332 ਈਸਾ ਪੂਰਬ ਤੱਕ ਮੰਨੀ ਜਾਂਦੀ ਹੈ। ਇਹ ਦੁਨੀਆ ਦੀ ਸਭ ਤੋਂ ਵੱਡੀ ਨਦੀ ਨੀਲ ਨਦੀ ਦੇ ਕਿਨਾਰੇ ਵਧੀ ਫੁੱਲੀ। ਜ਼ਿਆਦਾਤਰ ਸੱਭਿਅਤਾਵਾਂ ਨਦੀਆਂ ਦੇ ਕਿਨਾਰਿਆਂ ਤੇ ਹੀ ਵਿਕਸਿਤ ਹੋਈਆਂ, ਕਿਉਂਕਿ ਉੱਥੋਂ ਪਾਣੀ ਦੀ ਲੋੜ ਸੌਖਿਆਂ ਪੂਰੀ ਹੋ ਜਾਂਦੀ ਸੀ ਤੇ ਜਿੰਦਾ ਰਹਿਣ ਲਈ ਪਾਣੀ ਦੀ ਹੀ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ। ਮਿਸਰ ਦੇ ਲੋਕ ਦੁਨੀਆ ਦੇ ਬਾਕੀ ਲੋਕਾਂ ਦੇ ਨਾਲੋਂ ਕਾਫੀ ਜ਼ਿਆਦਾ ਐਡਵਾਂਸ ਸੀ ਤੇ ਉਹ ਖੇਤੀ ਕਰਨਾ ਵੀ ਜਾਣਦੇ ਸੀ ਅਤੇ ਮਨੁੱਖੀ ਸਰੀਰ ਬਾਰੇ ਵੀ ਕਾਫੀ ਡੂੰਘੀ ਜਾਣਕਾਰੀ ਰੱਖਦੇ ਸੀ। ਇਹ ਸੱਭਿਅਤਾ ਆਰਕੀਟੈਕਚਰ, ਵਿਗਿਆਨ, ਧਾਰਮਿਕ ਵਿਚਾਰਾਂ ਅਤੇ ਗਵਰਨੈਂਸ ਸਿਸਟਮ ਕਰਕੇ ਵੀ ਕਾਫੀ ਜ਼ਿਆਦਾ ਮਸ਼ਹੂਰ ਸੀ। ਇਹ ਸੱਭਿਅਤਾ ਦਾ ਵਿਕਾਸ ਇੱਕ ਉੱਨਤ ਸੱਭਿਅਤਾ ਦੇ ਵਜੋਂ ਹੋਇਆ। ਮਿਸਰ ਦੇ ਲੋਕ ਸੂਰਜ, ਚੰਦਰਮਾ, ਧਰਤੀ, ਤਾਰੇ, ਹਵਾ ਆਦਿ ਦਾ ਦੈਵੀ ਸ਼ਕਤੀਆਂ ਦੇ ਵਜੋਂ ਪੂਜਾ ਕਰਦੇ ਸੀ ਤੇ ਇਹਨਾਂ ਸਾਰੇ ਕੁਦਰਤੀ ਸੰਸਾਧਨਾਂ ਨੂੰ ਉਹ ਇੱਕ ਦੈਵੀ ਸ਼ਕਤੀਆਂ ਦਾ ਹੀ ਰੂਪ ਮੰਨਦੇ ਸੀ। ਇਹ ਲੋਕ ਆਪਣੇ ਰਾਜੇ ਨੂੰ ਫੈਰੋ ਕਹਿ ਕੇ ਪੁਕਾਰਦੇ ਸੀ ਅਤੇ ਪੁਨਰ ਜਨਮ ਦੇ ਵਿੱਚ ਬਹੁਤ ਜ਼ਿਆਦਾ ਵਿਸ਼ਵਾਸ ਰੱਖਦੇ ਸੀ ਅਤੇ ਜਦੋਂ ਕੋਈ ਮਰ ਜਾਂਦਾ ਸੀ ਤਾਂ ਉਸ ਦਾ ਮਕਬਰਾ ਜਾਂ ਟੁੰਬ ਬਣਾਈ ਜਾਂਦੀ ਸੀ। ਜਦੋਂ ਇਹਨਾਂ ਦਾ ਕੋਈ ਰਾਜਾ ਜਾਂ ਰਾਣੀ ਦੀ ਮੌਤ ਹੋ ਜਾਂਦੀ ਸੀ ਤਾਂ ਉਹਨਾਂ ਦੀ ਲਾਸ਼ ਨੂੰ ਕਈ ਖਾਸ ਤਰ੍ਹਾਂ ਦੇ ਲੇਪ ਲਗਾ ਕੇ ਉਸ ਨੂੰ ਦਫਨਾਇਆ ਜਾਂਦਾ ਸੀ ਅਤੇ ਉਸ ਦੇ ਨਾਲ ਸੋਨਾ, ਚਾਂਦੀ, ਕੱਪੜੇ ਅਤੇ ਹੋਰ ਖਾਣ ਪੀਣ ਦਾ ਸਮਾਨ ਵੀ ਦਫਨਾਇਆ ਜਾਂਦਾ ਸੀ। ਇੱਥੋਂ ਤੱਕ ਵੀ ਕਿਹਾ ਜਾਂਦਾ ਹੈ ਕਿ ਇਹ ਲੋਕ ਉਹਨਾਂ ਦੇ ਨੌਕਰਾਂ ਨੂੰ ਵੀ ਬੇਹੋਸ਼ ਕਰਕੇ ਨਾਲ ਹੀ ਦਫਨਾ ਦਿੰਦੇ ਸੀ, ਤਾਂ ਕਿ ਜਦੋਂ ਉਹਨਾਂ ਦਾ ਰਾਜਾ ਜਾਂ ਰਾਣੀ ਦੁਬਾਰਾ ਜ਼ਿੰਦਾ ਹੋਵੇ ਤਾਂ ਇਹ ਨੌਕਰ ਉਹਨਾਂ ਦੀ ਮਦਦ ਕਰ ਸਕਣ। ਮਿਸਰ ਦੇ ਵਿੱਚ ਇਹੋ ਜਿਹੇ ਬਹੁਤ ਸਾਰੇ ਮਕਬਰੇ ਬਣੇ ਹੋਏ ਨੇ ਤੇ ਜਿਨ੍ਹਾਂ ਨੂੰ ਪਿਰਾਮਿਡ ਕਿਹਾ ਜਾਂਦਾ ਹੈ ਅਤੇ ਇਹਨਾਂ ਵੱਡੇ ਛੋਟੇ ਪਿਰਾਮਿਡਾਂ ਦੀ ਕੁੱਲ ਗਿਣਤੀ ਲਗਭਗ 118 ਹੈ। ਪਰ ਜੋ ਪਿਰਾਮਿਡ ਸਭ ਤੋਂ ਜ਼ਿਆਦਾ ਮਸ਼ਹੂਰ ਹਨ, ਉਹ ਹਨ pyramid of Giza. ਇਹ ਗਿਣਤੀ ਦੇ ਵਿੱਚ ਤਿੰਨ ਹਨ ਅਤੇ ਇਹ ਦੁਨੀਆ ਭਰ ਦੇ ਵਿੱਚ ਖਿੱਚ ਦਾ ਕੇਂਦਰ ਬਣੇ ਹੋਏ ਨੇ ਤੇ ਦੁਨੀਆ ਦੇ ਵਿੱਚ ਦੂਰੋਂ ਦੂਰੋਂ ਲੋਕ ਇਹਨਾਂ ਨੂੰ ਵੇਖਣ ਦੇ ਲਈ ਆਉਂਦੇ ਨੇ। ਸਹਾਰਾ ਮਾਰੂਥਲ ਦੇ ਰੇਗਿਸਤਾਨ ਵਿੱਚ ਖਾਮੋਸ਼ ਖੜ੍ਹੇ ਇਹ ਪੱਥਰਾਂ ਦੇ ਪਹਾੜ ਆਪਣੇ ਆਪ ਦੇ ਵਿੱਚ ਇੱਕ ਰਹੱਸ ਬਣੇ ਹੋਏ ਨੇ, ਜਿਨ੍ਹਾਂ ਨੂੰ ਅੱਜ ਤੱਕ ਇਤਿਹਾਸਕਾਰ, ਸਾਇੰਟਿਸਟ ਜਾਂ ਐਕਸਪਰਟ ਸੁਲਝਾ ਨਹੀਂ ਸਕੇ। ਗੀਜ਼ਾ ਦੇ ਇਹ ਤਿੰਨੇ ਪਿਰਾਮਿਡ ਅੱਜ ਤੋਂ ਲਗਭਗ 4500 ਸਾਲ ਪਹਿਲਾਂ ਬਣਾਏ ਗਏ, ਆਪਣੇ ਆਪ ਦੇ ਵਿੱਚ ਇੱਕ ਰਹੱਸ ਬਣੇ ਹੋਏ ਹਨ। ਇਹਨਾਂ ਵਿੱਚੋਂ ਇੱਕ ਹੈ pyramid of Giza ਜਾਂ pyramid of Khufu. ਇਸ ਨੂੰ ਰਾਜਾ ਖੂਫੋ ਨੇ ਲਗਭਗ 2560 BC ਦੇ ਵਿੱਚ ਬਣਾਇਆ। ਦੂਸਰਾ ਹੈ ਖਾਫਰੇ ਦਾ ਪਿਰਾਮਿਡ, ਜਿਸ ਨੂੰ ਖੂਫੋ ਦੇ ਬੇਟੇ ਨੇ ਬਣਾਇਆ ਅਤੇ ਤੀਸਰਾ ਹੈ ਪਿਰਾਮਿਡ ਆਫ ਮੈਨਕਾਰੇ, ਜਿਸ ਨੂੰ ਖਾਫਰੇ ਦੇ ਬੇਟੇ ਨੇ ਬਣਾਇਆ। ਇਹਨਾਂ ਰਾਜਿਆਂ ਦੀ ਮੌਤ ਤੋਂ ਬਾਅਦ ਇਹਨਾਂ ਨੂੰ ਇਹਨਾਂ ਦੁਆਰਾ ਹੀ ਬਣਾਏ ਇਹਨਾਂ ਪਿਰਾਮਿਡਾਂ ਦੇ ਵਿੱਚ ਦਫਨਾਇਆ ਗਿਆ। ਇਹਨਾਂ ਦੀ ਉਚਾਈ ਲਗਭਗ 147 ਮੀਟਰ ਹੈ। ਇਹ ਬਹੁਤ ਹੀ ਜ਼ਿਆਦਾ ਭਾਰੀ ਪੱਥਰਾਂ ਦੇ ਨਾਲ ਬਣਾਏ ਗਏ ਹਨ ਅਤੇ ਇਹਨਾਂ ਪਿਰਾਮਿਡਾਂ ਦਾ ਵਜ਼ਨ ਲਗਭਗ 6 ਮਿਲੀਅਨ ਟਨ ਦੱਸਿਆ ਜਾਂਦਾ ਹੈ। ਅੱਜ ਤੱਕ ਦੁਨੀਆ ਦੀ ਇਹ ਸਭ ਤੋਂ ਵੱਡੀ ਅਤੇ ਭਾਰੀ ਬਿਲਡਿੰਗ ਹੈ, ਕਿਉਂਕਿ ਦੁਬਈ ਵਿੱਚ ਬਣੇ ਬੁਰਜ ਖਲੀਫਾ ਦਾ ਵਜ਼ਨ ਵੀ 5 ਲੱਖ ਟਨ ਹੀ ਹੈ। ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਜਦੋਂ ਉਹਨਾਂ ਲੋਕਾਂ ਦੇ ਕੋਲ ਕੋਈ ਕ੍ਰੇਨ, ਬੁਲਡੋਜ਼ਰ ਜਾਂ ਕੋਈ ਮਸ਼ੀਨ ਜਾਂ ਐਡਵਾਂਸ ਟੈਕਨੋਲੋਜੀ ਨਹੀਂ ਸੀ, ਤਾਂ ਉਹਨਾਂ ਲੋਕਾਂ ਨੇ ਇੰਨੇ ਭਾਰੀ ਪੱਥਰਾਂ ਦੇ ਨਾਲ ਇੰਨੀ ਉੱਚੀ ਅਤੇ ਐਡੀ ਵੱਡੀ ਇਮਾਰਤ ਆਖਰਕਾਰ ਕਿਵੇਂ ਬਣਾਈ ਹੋਊਗੀ, ਜੋ ਕਿ ਹਜ਼ਾਰਾਂ ਸਾਲਾਂ ਤੋਂ ਉਵੇਂ ਹੀ ਖੜ੍ਹੀ ਹੈ ਅਤੇ ਉਸ ਉੱਤੇ ਕਿਸੇ ਵੀ ਮੌਸਮ ਤੇਜ਼ ਤੂਫਾਨ, ਬਿਜਲੀ ਅਤੇ ਗਰਮੀ ਸਰਦੀ ਦਾ ਕੋਈ ਅਸਰ ਨਹੀਂ, ਉਹ ਜਿਉਂ ਦੀ ਤਿਉਂ ਹੀ ਖੜ੍ਹੀ ਹੈ। ਇਹਨਾਂ ਪਿਰਾਮਿਡਾਂ ਨੂੰ ਲੈ ਕੇ ਵੱਖ-ਵੱਖ ਐਕਸਪਰਟਸ ਅਤੇ ਸਾਇੰਸਦਾਨਾਂ ਨੇ ਵੱਖ-ਵੱਖ ਥਿਉਰੀਆਂ ਦਿੱਤੀਆਂ ਹਨ। ਕੁਝ ਕੁ ਦਾ ਮੰਨਣਾ ਹੈ ਕਿ ਇਹ ਪਿਰਾਮਿਡ ਇੱਕ ਪਾਵਰ ਪਲਾਂਟ ਸੀਗੇ, ਕਿਉਂਕਿ ਇਜਿਪਟ ਦੇ ਲੋਕ ਟੈਕਨੋਲੋਜੀਕਲੀ ਕਾਫੀ ਵਿਕਸਿਤ ਹੋ ਚੁੱਕੇ ਸੀ ਤੇ ਉਹਨਾਂ ਨੇ ਬਿਜਲੀ ਦੀ ਖੋਜ ਕਰ ਲਈ ਸੀ। ਉਹਨਾਂ ਦੇ ਬਣਾਏ ਹੋਏ ਕੁਝ ਚਿੱਤਰਾਂ ਦੇ ਵਿੱਚ ਬਿਜਲੀ ਦੇ ਬਲਬ ਦੇ ਚਿੱਤਰ ਵੀ ਮਿਲਦੇ ਨੇ, ਪਰ ਇਸ ਥਿਉਰੀ ਨੂੰ ਨਕਾਰ ਦਿੱਤਾ ਗਿਆ ਹੈ ਕਿਉਂਕਿ ਇਸ ਦਾ ਕੋਈ ਵੀ ਸਬੂਤ ਇਤਿਹਾਸ ਦੇ ਵਿੱਚੋਂ ਨਹੀਂ ਮਿਲਿਆ। ਦੂਸਰੀ ਥਿਉਰੀ ਇਹ ਦੱਸੀ ਜਾਂਦੀ ਹੈ ਕਿ ਇਹਨਾਂ ਪਿਰਾਮਿਡਾਂ ਨੂੰ ਅਨਾਜ ਸਟੋਰ ਕਰਨ ਦੇ ਲਈ ਬਣਾਇਆ ਗਿਆ ਸੀ। ਥਿਉਰੀ ਭਾਵੇਂ ਕੋਈ ਵੀ ਹੋਵੇ, ਪਰ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਆਖਰਕਾਰ ਇੰਨੇ ਭਾਰੀ ਪੱਥਰਾਂ ਨਾਲ 147 ਮੀਟਰ ਉੱਚੀ ਇਮਾਰਤ ਨੂੰ ਕਿਵੇਂ ਬਣਾਇਆ ਹੋਊਗਾ, ਕਿਉਂਕਿ ਇਸ ਵਿੱਚ ਜੋ ਪੱਥਰ ਵਰਤੇ ਗਏ ਨੇ, ਉਹਨਾਂ ਪੱਥਰਾਂ ਇੱਕ ਪੱਥਰ ਦਾ ਵਜ਼ਨ ਲਗਭਗ 3 ਹਾਥੀਆਂ ਦੇ ਬਰਾਬਰ ਹੈ ਅਤੇ 23 ਲੱਖ ਤੋਂ ਵੱਧ ਪੱਥਰਾਂ ਦੀ ਮਦਦ ਦੇ ਨਾਲ ਇਹਨਾਂ ਨੂੰ ਬਣਾਇਆ ਗਿਆ ਹੈ। ਕਿਹਾ ਜਾਂਦਾ ਹੈ ਕਿ ਇਹਨਾਂ ਪਿਰਾਮਿਡਸ ਨੂੰ ਬਣਾਉਣ ਦੇ ਲਈ 20 ਸਾਲ ਦਾ ਸਮਾਂ ਲੱਗਿਆ ਅਤੇ ਲਗਭਗ 30,000 ਵਰਕਰਾਂ ਨੇ ਕੰਮ ਕੀਤਾ। ਇਹਨਾਂ ਨੂੰ ਬਣਾਉਣ ਦੇ ਲਈ ਗਰੀਬ ਲੋਕਾਂ ਦੀ ਮਦਦ ਲਈ ਗਈ, ਜਿਨ੍ਹਾਂ ਨੂੰ ਦਾਸ ਕਿਹਾ ਜਾਂਦਾ ਸੀ, ਪਰ ਕੁਝ ਇਤਿਹਾਸਕਾਰ ਇਸ ਗੱਲ ਨੂੰ ਨਕਾਰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਕੰਮ ਲੋਕਾਂ ਨੇ ਖੁਸ਼ੀ-ਖੁਸ਼ੀ ਆਪਣੇ ਰਾਜੇ ਲਈ ਕੀਤਾ ਸੀ ਅਤੇ ਜੋ ਲੋਕ ਇਹ ਕੰਮ ਕਰਦੇ ਸੀ, ਰਾਜਾ ਉਹਨਾਂ ਦੇ ਖਾਣ ਪੀਣ ਦਾ ਖਾਸ ਖਿਆਲ ਰੱਖਦਾ ਸੀ, ਕਿਉਂਕਿ ਇਹ ਕੰਮ ਭਾਰੀ ਮਿਹਨਤ ਮੁਸ਼ੱਕਤ ਵਾਲਾ ਸੀ। ਮਟੀਰੀਅਲ ਦੀ ਜੇ ਗੱਲ ਕਰੀਏ ਤਾਂ 5.5 ਮਿਲੀਅਨ ਟਨ ਲਾਈਮਸਟੋਨ, 8000 ਟਨ ਗ੍ਰੇਨਾਈਟ, 5 ਲੱਖ ਟਨ ਮੋਰਟਾਜ਼ ਵਰਤਿਆ ਗਿਆ। ਆਸ-ਪਾਸ ਦੇ ਏਰੀਏ ਤੋਂ ਪੱਥਰਾਂ ਨੂੰ ਇੱਕ ਲੱਕੜੀ ਦੇ ਫੱਟੇ ਉੱਤੇ ਰੱਖ ਕੇ ਉਹਨਾਂ ਨੂੰ ਨਦੀ ਦੇ ਵਿੱਚ ਤੈਰਾ ਕੇ ਉਸ ਜਗ੍ਹਾ 'ਤੇ ਲਿਆਂਦਾ ਜਾਂਦਾ ਸੀ ਅਤੇ ਰੈਂਪ ਬਣਾ ਬਣਾ ਕੇ ਇਹਨਾਂ ਪੱਥਰਾਂ ਨੂੰ ਉੱਪਰੋਂ ਦੀ ਉੱਪਰ ਲਿਜਾ ਕੇ ਚਿਣਿਆ ਗਿਆ ਹੋਵੇਗਾ। ਇਹ ਸਿਰਫ ਅੰਦਾਜ਼ੇ ਹੀ ਲਗਾਏ ਜਾਂਦੇ ਨੇ, ਕਿਉਂਕਿ ਪਿਰਾਮਿਡਸ ਨੂੰ ਲੈ ਕੇ ਅੱਜ ਤੱਕ ਕੋਈ ਵੀ ਪ੍ਰਮਾਣਿਕ ਖੋਜ ਨਹੀਂ ਹੋ ਪਾਈ ਹੈ ਕਿ ਆਖਰਕਾਰ ਇਹਨਾਂ ਨੂੰ ਕਿਸ ਤਕਨੀਕ ਦੇ ਨਾਲ ਬਣਾਇਆ ਗਿਆ। ਅਤੇ ਉਸ ਤੋਂ ਵੀ ਜ਼ਿਆਦਾ ਹੈਰਾਨ ਕਰਨ ਵਾਲੀ ਗੱਲ ਤਾਂ ਇਹ ਹੈ ਕਿ ਜਿੱਥੇ ਧਰਤੀ ਦਾ ਜੀਓਗ੍ਰਾਫਿਕਲੀ ਸੈਂਟਰ ਹੈ, ਇਹਨਾਂ ਨੂੰ ਬਿਲਕੁਲ ਧਰਤੀ ਦੀ ਉਸ ਜਗ੍ਹਾ 'ਤੇ ਬਣਾਇਆ ਗਿਆ ਹੈ, ਯਾਨੀ ਕਿ ਚਾਰੋਂ ਪਾਸਿਓਂ ਬਿਲਕੁਲ ਧਰਤੀ ਦੇ ਸੈਂਟਰ ਵਿੱਚ। ਇਹਨਾਂ ਪਿਰਾਮਿਡਾਂ 'ਤੇ ਪਹਿਲਾਂ ਚਿੱਟੀ ਚੂਨੇ ਦੀ ਪਰਤ ਚੜ੍ਹੀ ਹੋਈ ਸੀ, ਜੋ ਸੂਰਜ ਦੀ ਧੁੱਪ ਪੈਣ ਅਤੇ ਚੰਦਰਮਾ ਦੀ ਰੌਸ਼ਨੀ ਪੈਣ ਦੇ ਨਾਲ ਬਹੁਤ ਜ਼ਿਆਦਾ ਇਹ ਪਿਰਾਮਿਡ ਚਮਕਦੀ ਸੀ, ਪਰ ਹੁਣ ਤਾਂ ਇਹ ਕਾਫੀ ਜ਼ਿਆਦਾ ਹੱਦ ਤੱਕ ਇਹ ਪਰਤ ਲਹਿ ਚੁੱਕੀ ਹੈ ਤੇ ਇਹ pyramid of Khufu ਦੇ ਬਿਲਕੁਲ ਸਿਖਰ 'ਤੇ ਥੋੜ੍ਹੀ ਜਿਹੀ ਬਚੀ ਹੋਈ ਹੈ। ਜਦੋਂ ਇਹਨਾਂ ਪਿਰਾਮਿਡਾਂ ਨੂੰ ਰਾਤ ਨੂੰ ਵੇਖਿਆ ਜਾਂਦਾ ਹੈ ਤਾਂ ਇਹ ਆਕਾਸ਼ ਵਿੱਚ ਇੱਕ ਲਾਈਨ ਵਿੱਚ ਬਣੇ ਹੋਏ ਤਿੰਨ ਤਾਰਿਆਂ ਦੀ ਬਿਲਕੁਲ ਸੇਧ ਵਿੱਚ ਬਣੇ ਹੋਏ ਦਿਸਦੇ ਨੇ, ਕਿਉਂਕਿ ਇਹਨਾਂ ਪਿਰਾਮਿਡਾਂ ਦਾ ਸਿਖਰ ਬਿਲਕੁਲ ਉਹਨਾਂ ਤਾਰਿਆਂ ਦੀ ਸੇਧ ਨੂੰ ਹੁੰਦਾ ਹੈ ਅਤੇ 21 ਜੂਨ ਨੂੰ ਸੂਰਜ pyramid of Giza ਜਾਂ pyramid of Khufu ਦੇ ਸਿਖਰ ਦੇ ਬਿਲਕੁਲ ਪਿੱਛੇ ਛੁਪਦਾ ਹੈ ਅਤੇ ਇੱਕ ਵਿਸ਼ੇਸ਼ ਪ੍ਰਕਾਰ ਦੀ ਆਕ੍ਰਿਤੀ ਬਣਾਉਂਦਾ ਹੈ, ਜੋ ਬਹੁਤ ਹੀ ਅਦਭੁਤ ਲੱਗਦੀ ਹੈ। ਇਹਨਾਂ ਪਿਰਾਮਿਡਾਂ ਨੂੰ ਲੈ ਕੇ ਸਮੇਂ-ਸਮੇਂ 'ਤੇ ਖੋਜਾਂ ਹੁੰਦੀਆਂ ਰਹਿੰਦੀਆਂ ਨੇ, ਕਿਉਂਕਿ ਦੁਨੀਆ ਭਰ ਦੇ ਵਿਗਿਆਨੀਆਂ ਦੇ ਲਈ ਇਹ ਇੱਕ ਅਣਸੁਲਝੀ ਪਹੇਲੀ ਬਣਿਆ ਹੋਇਆ ਹੈ। ਹਾਲ ਹੀ ਦੇ ਵਿੱਚ 15 ਮਾਰਚ 2025 ਨੂੰ ਇਟਲੀ ਅਤੇ ਸਕਾਟਲੈਂਡ ਦੇ ਸਾਇੰਟਿਸਟ ਕੋਰਾਡੋ ਮਲਾਂਗਾ ਅਤੇ ਫਿਲਿਪੋ ਵਿਓਂਡੀ ਨੇ ਇੱਕ ਦਾਅਵਾ ਕੀਤਾ ਹੈ ਕਿ ਅਸੀਂ ਰਾਡਾਰ ਸੈਟੇਲਾਈਟ ਦੀ ਮਦਦ ਦੇ ਨਾਲ ਇਹ ਪਤਾ ਲਗਾਇਆ ਹੈ ਕਿ ਇਹਨਾਂ ਪਿਰਾਮਿਡਾਂ ਦੇ ਥੱਲੇ ਤਕਰੀਬਨ 2100 ਫੁੱਟ ਤੱਕ ਡੂੰਘਾਈ ਤੇ ਇੱਕ ਸ਼ਹਿਰ ਨੂੰ ਸਕੈਨ ਕੀਤਾ ਗਿਆ ਹੈ, ਜੋ 6500 ਫੁੱਟ ਤੱਕ ਫੈਲਿਆ ਹੋਇਆ ਹੈ ਤੇ ਜੋ ਪਿਰਾਮਿਡਾਂ ਤੋਂ ਲਗਭਗ 38,000 ਸਾਲ ਪੁਰਾਣਾ ਹੈ। ਪਰ ਇਜਿਪਟ ਦੇ ਆਰਕੀਓਲੋਜਿਸਟ ਅਤੇ ਹਿਸਟੋਰੀਅਨਸ ਨੇ ਇਹ ਗੱਲ ਮੰਨਣ ਤੋਂ ਇਨਕਾਰ ਕਰ ਦਿੱਤਾ ਹੈ ਕਿ ਰੈਡਾਰ ਸੈਟੇਲਾਈਟ ਪਾਣੀ ਦੇ ਵਿੱਚ ਸਕੈਨ ਨਹੀਂ ਕਰ ਸਕਦਾ, ਕਿਉਂਕਿ ਇਹਨਾਂ ਪਿਰਾਮਿਡਾਂ ਦੇ ਥੱਲੇ ਲਗਭਗ 50 ਤੋਂ 60 ਫੁੱਟ ਤੱਕ ਥੱਲੇ ਪਾਣੀ ਹੈ। ਇਟਲੀ ਦੇ ਇਹ ਸਾਇੰਟਿਸਟ ਖੁਦਾਈ ਕਰਕੇ ਇਸ ਗੱਲ ਨੂੰ ਸਾਬਤ ਵੀ ਕਰਨਾ ਚਾਹੁੰਦੇ ਨੇ, ਪਰ ਇਜਿਪਟ ਗਵਰਨਮੈਂਟ ਨੇ ਇਸ ਦੀ ਇਜਾਜ਼ਤ ਨਹੀਂ ਦਿੱਤੀ, ਕਿਉਂਕਿ ਹੋ ਸਕਦਾ ਹੈ ਕਿ ਉਹ ਇਸ ਨੂੰ ਰਹੱਸ ਹੀ ਰੱਖਣਾ ਚਾਹੁੰਦੇ ਨੇ, ਕਿਉਂਕਿ ਜੇਕਰ ਇੱਕ ਵਾਰੀ ਦੁਨੀਆ ਦੇ ਸਾਹਮਣੇ ਇਹ ਰਹੱਸ ਖੁੱਲ੍ਹ ਗਿਆ ਤਾਂ ਇਹ ਓਨਾ ਖਿੱਚ ਦਾ ਕੇਂਦਰ ਨਹੀਂ ਰਹੇਗਾ ਜਿੰਨਾ ਅੱਜ ਬਣਿਆ ਹੋਇਆ ਹੈ। ਇਸ ਨਾਲ ਉਹਨਾਂ ਦੀ ਟੂਰਿਜ਼ਮ ਇਕੋਨਮੀ ਤੇ ਵੀ ਅਸਰ ਪਵੇਗਾ। ਹੋ ਸਕਦਾ ਇਸ ਕਰਕੇ ਉਹ ਇਸ ਗੱਲ ਦੀ ਇਜਾਜ਼ਤ ਨਹੀਂ ਦੇ ਰਹੇ ਤੇ ਇਸ ਨੂੰ ਰਹੱਸ ਹੀ ਰੱਖਣਾ ਚਾਹੁੰਦੇ ਨੇ। ਇਹ ਸੀ ਸਾਡੀ ਅੱਜ ਦੀ ਵੀਡੀਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।